ਬਾਬਾ ਮਾਨੋ ਚਾਹਲ ਦਾ ਪਿੰਡ ਹੈ, ਗੁਰਬਚਨ ਸਿੰਘ ਜੀ ਮਾਨੋ ਚਾਹਲ।
ਹਾਂਜੀ, ਹਾਂਜੀ।
ਤੇ ਜੋ ਇਸ ਵਕਤ ਵੋਟਾਂ ਦਾ ਰੁਝਾਨ ਹੈ, ਖਡੂਰ ਸਾਹਿਬ 'ਚ ਪੈਂਦਾ ਆਪਣਾ ਪਿੰਡ?
ਖਡੂਰ ਸਾਹਿਬ।
ਤੇ ਵੋਟਾਂ ਦਾ ਰੁਝਾਨ ਜ਼ਿਆਦਾਤਰ ਕਿਹੜੇ ਪਾਸੇ ਹੈ?
ਵੋਟਾਂ ਦਾ ਰੁਝਾਨ, ਕਿਉਂਕਿ I let you know clear ਕਿ ਮੇਰਾ ਪੋਤਰਾ ਛੋਟਾ ਜਿਹੜਾ ਕਬੱਡੀ ਪਲੇਅਰ, ਇੱਕ ਪੋਤਰਾ ਇੰਗਲੈਂਡ 'ਚ ਆ, ਅਮਰੀਕਾ। ਹਾਂ। ਛੋਟਾ ਪੋਤਰੇ ਦੇ 751 ਹੋਈ ਸੀ। ਤੇ ਉਦੋਂ ਉਹਦੇ ਬਾਪ ਆਏ, ਅਸੀਂ ਫੁੱਲ, ਮਤਲਬ ਜੇ ਪੁੱਛੋਗੇ ਸਾਡੀ 2300 ਵੋਟ ਹੈ, 1800 ਵੋਟ ਅੰਮ੍ਰਿਤਪਾਲ ਨੂੰ ਪਊਗੀ।
ਮਾਨੋ ਚਾਹਲ ਪਿੰਡ ਚੋਂ 2300 ਵੋਟ ਹੈ।
ਆ ਤੇ 1800 ਵੋਟ ਅਸੀਂ ਭੁਗਤਾਵਾਂਗੇ ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ।
ਸਾਨੂੰ ਬਾਹਰਲੇ ਜ਼ਿਲ੍ਹੇ 'ਚ ਫੋਨ ਆ ਰਿਹਾ ਵੀ ਤੁਹਾਡਾ ਖਡੂਰ ਸਾਹਿਬ ਹਲਕਾ, ਹਾਂ, ਵੋਟ ਅੰਮ੍ਰਿਤਪਾਲ ਨੂੰ ਪਾਓ। ਫੋਨ ਦੇ ਵਿੱਚੋਂ ਫੋਨ ਆ ਰਿਹਾ। ਜਦੋਂ ਮੇਰੀ ਅੰਮ੍ਰਿਤਪਾਲ ਦੇ ਬਾਪ ਨਾਲ ਗੱਲ ਹੋਈ ਤੇ ਵੀਡੀਓ ਮੇਰੀ ਸਵੇਰੇ ਚਲੇ ਗਈ ਉੱਥੇ ਅਮਰੀਕਾ। ਮੇਰਾ ਲੜਕਾ ਆਂਹਦਾ, ਬਾਪੂ 10, 20 ਹਜ਼ਾਰ, 30 ਹਜ਼ਾਰ, 40,000 ਕਿੰਨਾ ਚਾਹੀਦਾ ਪਾਰਟੀ ਵਾਸਤੇ ਉੱਧਰੋਂ ਇਲੈਕਸ਼ਨ ਲਈ, I will send to you. ਬਿਲਕੁਲ ਸਾਡਾ ਇਹ ਮਾਝਾ area, we are always sponsor to Sikhism. ਸਾਰੇ ਦੁਨੀਆ ਦੇ ਰਿਲੀਜੀਅਸ ਪਲੇਸ ਸਾਡੇ ਇੱਥੇ ਕੋਲ ਆ। ਸਾਰੀਆਂ ਕੁਰਬਾਨੀਆਂ ਇੱਥੋਂ ਮਾਨੋਚਾਹਲ ਬਾਬਾ ਤੋਂ ਲੈ ਕੇ ਹੁੰਦੀਆਂ ਰਹੀਆਂ। ਮੁੱਢ ਬੱਧਾ ਤੇ ਉਹ ਵੀ ਇਹਨਾਂ ਪਿੰਡਾਂ ਦੇ ਵਿੱਚੋਂ ਬੱਧਾ ਗਿਆ। ਜੇ ਹੁਣ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਚੱਲਿਆ ਤੇ ਉਹਨੇ ਚਲੋ ਕੋਈ ਇੱਕ ਅੱਧੇ ਸਟੈਪ, ਕਿਸੇ ਕੋਲ ਗਲਤੀ ਵੀ ਹੋ ਜਾਂਦੀ, ਕੋਈ ਰੋਂਗ ਸਟੈਪ ਹੋਇਆ ਹੋਊਗਾ, ਪਰ ਇੰਨਾ ਇੱਕ ਦੁਸ਼ਮਣ ਵਾਂਗ ਬਿਹੇਵੀਅਰ ਕਰਕੇ ਉਹਨੂੰ ਇੱਕ ਆਪਣੇ ਸਟੇਟ ਦੇ ਵਿੱਚੋਂ ਬਾਹਰ ਡਿਬਰੂਗੜ੍ਹ ਜੇਲ੍ਹ ਭੇਜਣਾ। ਅਸੀਂ ਉਹਨੂੰ ਜਿਸ ਤਰ੍ਹਾਂ ਜਾਰਜ ਫਰਨਾਂਡੀਜ਼ ਨੇ, I was in army 1972, George Fernandes 4.5 lakh vote ਤੇ ਜਿੱਤਿਆ ਸੀ ਇੰਦਰਾ ਗਾਂਧੀ ਦੇ ਐਮਰਜੈਂਸੀ ਦੇ ਟਾਈਮ ਤੇ। ਤੇ ਅਸੀਂ ਉਹਨੂੰ 5 ਲੱਖ ਵੋਟ ਤੇ ਅੰਮ੍ਰਿਤਪਾਲ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਖਡੂਰ ਸਾਹਿਬ ਹਲਕੇ ਨੂੰ।
ਤੇ ਜਾਰਜ ਫਰਨਾਂਡੀਜ਼ ਹੋਏ ਨੇ ਜੋ, ਉਹ ਉਹਨਾਂ ਤੇ ਵੀ NSA ਲਾਤਾ ਸੀ?
ਹਾਂ। ਐਨੇ ਉਹ ਜੇਲ੍ਹ ਦੇ ਵਿੱਚ ਐਮਰਜੈਂਸੀ ਪੱਕਾ ਹੀ ਬੰਦ ਕਰ ਦਿੱਤੇ, NSA ਨਹੀਂ, ਹਾਂ। ਉਹਨੂੰ ਕੋਈ ਐਸੇ ਸਿਕਿਉਰਿਟੀ ਐਕਟ ਦੇ ਵਿੱਚ ਬੰਦ ਕੀਤਾ। I don't know for that clear issue.
ਠੀਕ ਹੈ।
But he was in the prison. In prison he was win by the 4 and 50 lakh vote. ਤੇ ਅਸੀਂ ਉਹਦੀ ਉਦਾਹਰਨ ਕਾਇਮ ਕਰਨੀ ਚਾਹੁੰਦੇ ਹਾਂ ਮਾਨੋਚਾਹਲ ਦੇ ਵਿੱਚੋਂ ਤੇ ਇਹ ਖਡੂਰ ਸਾਹਿਬ ਹਲਕੇ ਦੀ।
ਜੀ। ਤੇ
ਇੱਕ ਮਿਨਿਸਟਰ ਜਿਹੜਾ ਸਾਈਕਲ ਨੂੰ ਪੈਂਚਰ ਲਾਉਂਦਾ ਆ ਕੇ ਮਿਨਿਸਟਰ ਬਣ ਗਿਆ, ਉਹਨੂੰ ਕੀ ਪਤਾ ਗੌਰਮੈਂਟ ਦੀਆਂ ਪਾਲਿਸੀਆਂ ਕੀ, ਖੇਤੀਬਾੜੀ ਕੀ, ਵਪਾਰ ਕੀ ਆ, ਕੀਟਨਾਸ਼ਕ ਧੰਦੇ ਕੀ ਆ, ਲੜਕੀਆਂ ਦੀ ਸੁਰੱਖਿਆ ਕਿਵੇਂ ਆ, ਅੱਤਵਾਦ ਕਿਵੇਂ ਆ, ਦਿਨ ਰਾਤ ਲੁੱਟਾਂ ਖੋਹ ਹੋ ਕੇ ਕਿਸੇ ਨੂੰ ਕਿਵੇਂ ਮਾਰਿਆ ਜਾ ਰਿਹਾ ਹੈ ਕੋਈ।
ਬਿਲਕੁਲ।
ਇਹ ਸਿਰਫ ਹੁਣ ਕੇਜਰੀਵਾਲ ਦੇ ਪਿੱਛੇ ਸਾਰਾ ਪੈਸਾ ਕੇਜਰੀਵਾਲ ਨੂੰ ਉੱਥੇ ਭੇਜੀ ਜਾਂਦਾ, ਇਸ਼ਤਿਹਾਰਬਾਜ਼ੀ ਕਰੀ ਜਾਂਦਾ। ਸੈਂਟਰ ਦੀ ਤੁਹਾਨੂੰ ਕਿੰਨੇ ਚਿਰ ਤੋਂ ਬਾਅਦ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਸੈਂਟਰ 'ਚੋਂ ਕਣਕ ਆਉਣ ਡਈ ਆ ਤੇ ਥੈਲੇ ਮਾਨ ਦੇ ਲੱਗੇ ਆ, ਲੱਖਾਂ ਕਰੋੜਾਂ ਰੁਪਈਆ ਉੱਤੇ ਖਰਚਿਆ। 2 ਰੁਪਈਏ 96 ਪੈਸੇ ਕਣਕ ਨੂੰ ਡਿਸਟ੍ਰੀਬਿਊਸ਼ਨ ਨੂੰ ਸ਼ੁਰੂ ਹੁੰਦੇ ਸੀ 1 ਕਿਲੋ ਪਿੱਛੇ, ਹੈਂ, ਤੇ 7 ਰੁਪਈਏ 96 ਪੈਸੇ ਕਿਲੋ ਦੇ ਖਰਚ ਕਰ ਰਿਹਾ ਆਪਣਾ ਭਗਵੰਤ ਮਾਨ।
ਜੀ।
ਤੇ
ਇਹਨੇ 1000 ਰੁਪਈਆ ਲੜਕੀਆਂ ਨੂੰ ਠੀਕ ਆ, ਆਪਾਂ ਕਿਉਂਕਿ ਵੀ ਅਨਪੜ੍ਹ ਲੋਕ ਆ ਪੰਜਾਬ ਦੇ, ਕਿਉਂਕਿ ਸਾਡੀ ਆਬਾਦੀ ਇੰਨੀ ਜ਼ਿਆਦਾ ਬਾਹਰਲੇ ਕੰਟਰੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੂੰ ਇੰਨੀ ਫਾਰਵਰਡ ਨਹੀਂ ਹੈ, ਤੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਇਹਨੇ 1000 ਰੁਪਈਆ ਲੜਕੀਆਂ ਨੂੰ ਕਿਹੜਾ 1000 ਰੁਪਈਆ ਦੇ ਦਿੱਤਾ?
ਜੀ।
ਨੌਕਰੀ ਦਿੱਤੀ, 7000 ਦੀ ਨੌਕਰੀ ਦਿੰਦੇ ਤੇ 8000 ਦੀ ਨੌਕਰੀ। ਇੱਕ ਦਿਨ ਮੈਂ ਤੈਨੂੰ ਹਸਪਤਾਲ ਦੀ ਗੱਲ ਕਰਾਂ, ਆਈ ਐਡਮਿਟਡ ਦੀ ਬਾਬਾ ਹਸਪੀਟਲ, ਇੱਕ ਲੜਕਾ 7 ਫੁੱਟ ਜਵਾਨ, ਉਹ ਪਿਸ਼ਾਬ ਦੀਆਂ ਥੈਲੀਆਂ ਲਾਹੁੰਦਾ ਤੇ ਲੋਕਾਂ ਦੇ ਕੱਪੜੇ ਸਾਫ਼ ਕਰਦਾ ਤੇ ਚਾਦਰਾਂ ਬਦਲੀ ਕਰਕੇ ਉਹਨਾਂ ਪਿੰਡੇ ਸਾਫ਼ ਕਰਦਾ ਤੇ ਉਹਨੂੰ 6000 ਰੁਪਈਆ ਮਿਲਦਾ।
ਕੁੱਲ।
ਹਾਂ, ਤੇ ਉਹਦੀ ਨੌਕਰੀ ਵੀ ਇਹਨੇ ਆਪਣੇ ਕਾਊਂਟ ਕੀਤੀ ਕਿ ਮੈਂ ਇਹਨੂੰ ਵੀ ਨੌਕਰੀ ਦਿੱਤੀ।
ਨੌਕਰੀ ਦਿੱਤੀ।
ਹਾਂ।